ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਹੋਰ ਬਾਈ ਜੀ ਕਿੱਦਾਂ? ਮੈਂ ਕਹਿੰਦਾ ਮੌਜ ਲੱਗੀ ਤੁਹਾਡੀ ਤਾਂ।
ਹਾਂਜੀ ਹਾਂਜੀ ਸੰਦੀਪ ਭਾਜੀ, ਤੁਹਾਡੇ ਸਿਰ ਤੇ ਹੀ ਆ ਕੇ, ਉਹ
ਹਾਂਜੀ ਹਾਂਜੀ,
ਇਹਨੇ ਖੋਲ
ਮਾਲਕ ਦੇ ਸਿਰ ਤੇ ਆ, ਉਹਦੇ ਤੋਂ ਡਰ ਕੇ ਆਖੀਦਾ ਸਾਰਾ ਕੁਝ।
ਨਾ ਨਾ, ਮਾ- ਮਾਰ ਸਿਰ ਤੇ ਬਿਲਕੁਲ।
ਹਾਂਜੀ ਹਾਂਜੀ, ਵਧੀਆ
ਹੋਰ ਸੁਣਾਓ ਕਿਵੇਂ?
ਬਸ ਵਧੀਆ ਵਧੀਆ ਜੀ।
ਵਧੀਆ।
ਵੇ
ਬਾਕੀ ਕੋਈ ਪ੍ਰੋਗਰਾਮ ਨਹੀਂ ਸੀ ਅੱਜ ਹੈਗਾ ਤੇ ਸਵੇਰੇ ਹੀ ਪ੍ਰੋਗਰਾਮ ਬਣਿਆ ਆਪਣਾ ਵੀਡੀਓ ਦਾ, ਫਿਰ ਆਪਾਂ
ਹਾਂਜੀ ਹਾਂਜੀ। ਵੇਖੋ ਮੇਰੀ ਸੁਣੋ ਗੱਲ, ਕਿੰਨੀ ਵਾਰ ਵੀਡੀਓ ਬਣਾਉਣ ਲੱਗੇ ਤੁਹਾਡਾ ਅੱਜ ਟਾਈਮ ਪ੍ਰੋਗਰਾਮ ਬਣਦਾ।
ਐਟ ਏ ਟਾਈਮ
ਭਾਜੀ ਅੱਜ ਵੀ ਭਾਜੀ ਆਪਾਂ ਗਾਵਾਂ ਜਿਹੜੀਆਂ ਲਈਆਂ ਨਾ, ਸਾਨੂੰ ਅੱਠ ਵਜੇ ਤੱਕ ਕੋਈ ਸਾਡਾ ਨਹੀਂ ਹੈਗਾ ਵੀ ਆਪਾਂ ਵੀਡੀਓ
ਹਾਂਜੀ।
ਜਾਣੀ ਕਿ ਮਾਲ ਅੱਜ ਸਾਰਾ ਸੂਇਆ ਹੀ ਆ
ਪਾਉਣੀ ਆ, ਸਾਰਾ ਚੋਇਆ ਹੀ ਆ,
ਅੱਛਾ, ਚੋਇਆ ਹੀ ਆ,
ਤੇ ਲਿਆ ਵੀ ਚੋਇਆ ਹੀ ਆ।
ਚੋਇਆ ਮਾਲਿਆ ਵੀ
ਠੀਕ ਆ।
ਹਾਂਜੀ,
ਪਤਾ ਨਹੀਂ ਵੀ ਕਹਿੰਦੇ ਅੱਠ ਵਜੇ ਘਰ ਵਾਲਿਆਂ ਚਵਾਈ ਕੀਤੀ ਆ, ਨੌ ਵਜੇ ਕੀਤੀ ਆ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਹ ਨਹੀਂ ਜੇ ਪਤਾ।
ਚਲੋ
ਤੇ ਅੱਜ ਭਾਜੀ ਪੰਜ ਦੇ ਕੋਲ ਆਪਣੇ ਭਾਜੀ ਗਾਵਾਂ ਜੀ।
ਇੱਕ ਵਛੀ ਗੱਭਣ ਆ,
ਪਿਛਲਾ ਮਾਲ ਵਧੀਆ ਵਿਕ ਗਿਆ।
ਮੈਂ ਨਾ ਮਿੰਟੋ ਮਿੰਟ ਹੀ ਭਾਜੀ।
ਚਾਰ ਸੂਈਆਂ ਵਾ।
ਚਲੋ
ਹਾਂਜੀ,
ਹਾਂਜੀ, ਅੱਜ
ਅੱਜ ਹੁਣ ਕਿੰਨੀ ਹੈ ਜੀ? ਪੰਜ।
ਅੱਜ ਪੰਜ ਜੇ ਭਾਜੀ,
ਕਰੋ ਜੀ ਸ਼ੁਰੂ, ਆ ਜਾਓ ਕਰੋ ਜੀ, ਬੋਲੋ ਜੀ।
ਪੰਜ ਜੇ,
ਇਹ ਦੁੱਧ ਕਿੰਨਾ ਬਾਈ ਜੀ ਥੱਲੇ?
ਦੁੱਧ ਦੇ ਸੋਲਾਂ ਕਿਲੋ ਬੋਲਾ ਜੇ ਸੰਦੀਪ ਭਾਜੀ।
ਸੋਲਾਂ ਕਿਲੋ ਬੋਲਾ ਹੀ ਆ, ਬਸ ਠੀਕ ਆ।
ਹਾਂਜੀ, ਦੁੱਧ ਤੇ ਤੁਹਾਨੂੰ ਪਤਾ ਵਾ ਵੀਹ ਤੋਂ ਪਲੱਸ ਵਾਲੀ ਆ, ਘੱਟੋ ਘੱਟ ਚੌਵੀ ਪੰਜੀ ਕਿਲੋ।
ਨਹੀਂ ਨਹੀਂ, ਬ- ਬਹੁਤ ਚੰਗੀ ਵੈੜ ਆ।
ਚਵਾ ਬੜਾ ਸੋਹਣਾ ਵਾ, ਥਣ ਸੋਹਣਾ ਲੱਗਾ ਤੇ ਵੱਛੀ ਮਗਰ ਜੇ।
ਤੇ ਵੇਖੋ, ਲਓ ਜੀ, ਵੇਖੋ ਵੈੜ ਕੁਆਲਿਟੀ ਪੂਰੀ ਸੋਹਣੀ ਵੈੜ ਆ।
ਹਾਂਜੀ,
ਤੇ ਵੇਖੋ ਹੁਣ ਆਪ ਹੀ ਲਾਓ ਆਈਡੀਆ ਦੁੱਧ ਕਿੰਨਾ ਕਰਨਾ।
ਅਜੇ ਸੰਦੀਪ ਭਾਜੀ ਹੁਣ ਪਤਾ ਨਹੀਂ ਉਹਨਾਂ ਅੱਠ ਵਜੇ ਚੋਈ, ਕਿੰਨੇ ਵਜੇ ਚੋਈ ਆ।
ਕੋਈ ਇਹਦੇ ਵਿੱਚ ਡੱਕੀ
ਨਹੀਂ ਇਹ ਨਹੀਂ,
ਇਹੋ ਹੀ ਥੋੜੀ ਪੰਜ ਵਜੇ ਚੋਈ ਹੁੰਦੀ, ਵੱਛੀ ਕੋਲ ਲੈ ਕੇ ਤੁਰਨੀ ਸੀ
ਡੁੱਕੀ ਨਹੀਂ ਭਾਜੀ ਹੈਗੀ।
ਨਹੀਂ ਨਹੀਂ, ਚਲੋ
ਹੁਣ ਆਪਣਾ ਆਪ।
ਬਾਕੀ ਬਾਕੀ
ਜਦੋਂ
ਬਿਲਕੁਲ, ਜਾਤ
ਠੰਡੀ
ਬਹਿ ਥੱਲੇ
ਜਾਤ ਬੜੀ ਆ।
ਠੁੰਡੀ ਜੋ ਤੇ ਬਾਕੀ ਠੰਡੀ ਠੁੰਡੀ ਭਾਵੇਂ ਨਾ ਭਾਲ ਥੱਲੇ ਬਹਿ ਬਹਿ ਥੱਲੇ ਬਹਿ ਧਾਰ ਮਾਰ ਦੇ।
ਠੰਡੀ ਵੇਖਿਓ ਹੋਣਾ, ਮੁੰਡਾ ਬਹੂਗਾ। ਬਹਿ ਪੁੱਤ ਬਹਿ ਥੱਲੇ ਬਹਿ ਟੌਰ ਨੂੰ।
ਵਾਹ ਠੀਕ ਹੈ।
ਬਾਕੀ ਇਹ ਨਹੀਂ ਵੀ ਉਸੇ ਤਰ੍ਹਾਂ ਹੀ ਬਿਲਕੁਲ ਠੰਡੀ ਆ ਜੀ।
ਨਹੀਂ ਨਹੀਂ ਠੀਕ ਆ, ਠੀਕ ਆ।
ਠੀਕ ਆ ਜੀ।
ਚਵਾ ਵੇਖੋ
ਬਾਕੀ ਇਹ ਇਹ ਚਵਾ ਵੇਖੋ
ਨਹੀਂ ਨਹੀਂ,
ਭਾਜੀ, ਜਿੱਦਾਂ ਸਾਹੀਵਾਲ ਨੂੰ ਚਵਾ ਨਹੀਂ ਲੱਗਾ
ਭਾਈ ਲੱਗਾ
ਹਾਂ ਹਾਂ ਹਾਂ,
ਉਦਾਂ ਦਾ ਚਵਾ। ਉਧਰ ਵੇਖੋ,
ਇਹ
ਠੀਕ।
ਬੜੀ ਮੋਟੀ ਚਵਾਈ ਲੱਗੀ ਆ।
ਬਾਕੀ ਇਹ ਨਹੀਂ ਵੀ ਉਸੇ ਤਰ੍ਹਾਂ ਹੀ ਆ।
ਨਹੀਂ ਠੀਕ ਹੈ। ਚਲੋ ਬੱਚੀ ਹੈ ਬੱਚਾ?
ਨਹੀਂ ਵੱਛੀ ਜੀ, ਵੱਛੀ ਦੇ ਮਗਰ।
ਬੱਚੀ ਮਗਰ ਹੈ, ਠੀਕ ਹੈ।
ਹਾਂਜੀ ਸੰਦੀਪ ਭਾਜੀ, ਅੱਜ
ਪਾਂਡੀ ਵੱਜੀ ਅੱਜ
ਪਾਂਡੀ ਬੰਨੀ ਵਾਕਿਆ ਸਹੀ ਗੱਲ ਹੈ ਜੀ। ਹਾਂਜੀ
ਵਾਹ ਵਗਣ ਨਹੀਂ ਦੇਣੀ, ਰੱਬ ਤੋਂ ਡਰਦੇ ਆ, ਉਹਨੂੰ ਨਹੀਂ ਆਪਾਂ ਡੱਕ ਸਕਦੇ।
ਬਿਲਕੁਲ। ਨਾ ਨਾ ਨਾ,
ਤੇ ਬਾਕੀ ਇਹ ਆ ਵੀ ਅਸੀਂ ਆਪਣੇ ਮੁੱਲਾਂ ਦੀ ਜਿਹੜੀ ਵਾਹ ਆ ਨਾ, ਉਹ ਅੱਜ ਨਹੀਂ ਵਗਣ ਦੇਣੀ।
ਹਾਂਜੀ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਤੁਹਾਨੂੰ ਪਤਾ ਵੀ ਐਦਾਂ ਦੀ ਵੱਛੀ ਦਾ ਮੁੱਲ ਤੇ, ਹਾਂਜੀ,
ਨਹੀਂ ਤੁਹਾਡਾ ਰੇਟ ਵੇਖੋ ਬਿਲਕੁਲ ਜਾਇਜ਼ ਹੀ ਹੁੰਦਾ।
ਭਾਜੀ ਗਾਂ ਬਹੁਤਾ ਨਹੀਂ ਤੇ ਪੰਜੀ ਕਿਲੋ ਦੁੱਧ ਚਵਾ ਜੂਗੀ। ਠੀਕ ਆ ਜੀ।
ਜੋ ਆਜੋ, ਬਿਲਕੁਲ ਸਹੀ ਗੱਲ ਆ, ਬਿਲਕੁਲ।
ਅੱਜ ਤੀਜਾ ਦਿਨ ਹੈ ਭਾਈ ਸੂਈ ਨੂੰ। ਠੀਕ ਆ ਜੀ।
ਇਹੋ ਜੀ ਵੈੜ ਦਾ ਮੁੱਲ ਤੇ ਭਾਵੇਂ ਨੱਬੇ ਨੱਬੇ ਲੱਖ ਲੱਖ ਕਰ ਲੋ,
ਤੇ ਭਾਵੇਂ ਲੱਖ ਕਰ ਲਈਏ, ਕੋਈ ਟੈਨਸ਼ਨ ਨਹੀਂ ਹੈ ਜੀ।
ਹਾਂਜੀ
ਪਰ ਨਹੀਂ ਹਵਾ ਵਗਣ ਨਹੀਂ ਦੇਣੀ।
ਹਾਂਜੀ ਹਾਂਜੀ।
ਕਾਲੂ ਜੀ ਥੱਲੇ ਹੀ
ਮੁੱਲ
ਹਾਂ ਹਾਂ, ਥੱਲੇ ਥੱਲੇ ਮਹਾਰਾਜ, ਜਿੱਦਾਂ ਜਿੰਨਾ ਆਖੋਗੇ। ਦੱਸੋ ਕੀ ਕਰਦੀ ਉਹ ਮੁੱਲ ਦਾ?
ਬੋਲੋ, ਦੱਸੋ।
ਮੁੱਲ ਪਝੱਤਰ ਹਜ਼ਾਰ ਸੰਦੀਪ ਭਾਜੀ।
ਹਾਂਜੀ
ਇਕਹੱਤਰ ਦੀ ਭਾਜੀ ਹਾਂ ਨਾ ਕਰ ਦਾਂਗੇ ਜੀ।
ਨਹੀਂ ਸੰਦੀਪ ਭਾਜੀ, ਸੱਤਰ ਦੀ ਹਾਂ ਨਾ ਜੇ ਛੋਟ ਹੀ ਹੋਣੀ ਆ।
ਚਲੋ ਠੀਕ ਆ, ਸੱਤਰ ਦੀ ਮੈਂ ਜਾਣ ਦੋ, ਬਸ ਠੀਕ ਆ।
ਹਾਂਜੀ ਹਾਂ ਹਾਂਜੀ, ਕਾਲੂ ਦਾ ਜੀ, ਕਾਲੂ ਦਾ ਰੇਟ ਆ ਇਹ ਬਿਲਕੁਲ।
ਇਹ ਵੇਖੋ ਕਾਲੂ ਰੇਟ ਆ ਇਹ, ਆਂਦ ਇਹ ਇਹ ਸੂਈ ਕੱਪੜਾ।
ਭਾਜੀ ਭਾਜੀ ਅਗਰ ਸਾਡੇ ਕੋਲ ਟਾਈਮ ਹੋਵੇ ਨਾ,
ਨਹੀਂ ਇਹ ਗੱਬਾਂ ਜੇ ਸੰਦੀਪ ਭਾਜੀ,
ਹਾਂਜੀ
ਸਾਡੇ ਕੋਲ ਜੇ ਇੱਕ ਦਾ ਟਾਈਮ ਇੱਕ ਦਾ ਦਿਨ ਹੋਵੇ, ਹਵਾ ਛੱਡ ਕੇ ਧੁੱਪ ਨਾ ਚੜਨ ਦਈਏ।
ਹਾਂ ਬਿਲਕੁਲ ਜੀ ਬਿਲਕੁਲ। ਲੈ
ਟਾਈਮ ਨਹੀਂ ਅੱਜ ਮਿਲਿਆ ਅਸਲ 'ਚ।
ਇਹ ਗੱਬਣ ਜੇ ਵੱਛੀ, ਦਿਨ ਪੰਦਰਾਂ ਲੈ ਸੰਦੀਪ ਭਾਜੀ, ਖੁੱਲੇ ਡੁੱਲੇ, ਪਹਿਲਣ ਪਹਿਲਣ।
ਇਹ ਗੱਬਣ ਪਹਿਲਾ ਸੂਆ, ਪਹਿਲਾ ਸੂਆ ਵੈੜ ਵੇਖੋ ਜੀ, ਕੁਆਲਿਟੀ ਨਸਲ ਨਹੀਂ ਬਹੁਤ ਸੋਹਣੀ ਵੈੜ ਆ।
ਹਾਂਜੀ, ਡੈਨਮਾਰਕ ਚ ਵੱਛੀ ਆ।
ਬਾਕੀ ਠੰਡੀ ਠੁੰਡੀ ਭਾਜੀ ਇਹ ਵੀ ਬੜੀ ਆ। ਠੀਕ ਆ ਜੀ।
ਨਹੀਂ ਠੀਕ ਆ,
ਇਹ ਨਹੀਂ ਵੀ ਉਸ ਤਰ੍ਹਾਂ ਹੀ ਆ ਜੀ, ਭਾਵੇਂ ਥੱਲੇ ਬੈਠੇ ਰਹੋ।
ਇਹ ਨਹੀਂ ਸੌਂਦੇ ਮੇਰਾ ਰੋਜ਼ ਨਹੀਂ ਸੌਂਦੇ, ਨਹੀਂ
ਬਾਕੀ ਬਾਕੀ ਜਾ ਜਾਤ ਨਸਲ ਵੇਖ ਲਓ
ਹਾਂਜੀ,
ਸੌਂਦੇ ਨਹੀਂ ਲੱਗਦਾ
ਜੀ।
ਨਹੀਂ ਸੌਣ ਵਾਲਾ ਸੰਦੀਪ ਭਾਜੀ ਉਦੋਂ ਦਾ ਕੰਮ ਛੱਡਤਾ ਜਿੱਦਾਂ ਤੁਹਾਡੇ ਨਾਲ ਵਾਹ ਪੈ ਗਿਆ ਵਾ।
ਆ ਬਿਲਕੁਲ। ਨਹੀਂ ਨਹੀਂ ਠੀਕ ਆ, ਠੀਕ ਆ।
ਹਾਂਜੀ,
ਚਲੋ ਐਂ ਹੀ ਆ ਬਸ, ਖਿੱਚੀ ਚਲੋ ਕੰਮ, ਕੋਈ ਨਹੀਂ।
ਬਸ ਬਸ। ਬਾਕੀ ਸੰਦੀਪ ਭਾਜੀ ਇਹ ਪੰਦਰਾਂ ਕੁ ਦੇਣੀ ਆ, ਇਹਦੇ ਜ਼ਿਆਦਾ ਨਹੀਂ ਹੈਗੇ।
ਬਿਲਕੁਲ ਬਿਲਕੁਲ ਜੀ।
ਹਾਂ, ਖੁੱਲੇ ਡੁੱਲੇ।
ਹਾਂਜੀ
ਕਿੰਨਾ ਭਾਜੀ ਦਾ ਮੁੱਲ ਕਰਦੀ ਤੁਸੀਂ ਦੱਸ ਦਿਓ। ਵੇਖ ਲਓ ਬੈਠ ਵੇਖ ਲਓ।
ਤੁਸੀਂ
ਪਚਵੰਜਾ ਮੰਗ ਲਈਏ,
ਵਾਹ, ਥੱਲੇ ਆਓਗੇ ਫਿਰ।
ਬਵੰਜਾ ਕਰ ਦਈਏ, ਪੰਜਾਹ ਦੀ ਹਾਨਾ ਕਰਦਾ ਸੰਦੀਪ ਜੀ।
ਨਹੀਂ ਭਾਜੀ, ਅੜਤਾਲੀ ਹਜ਼ਾਰ ਦੀ ਹਾਂ ਆ ਜੇ, ਸੌ ਦੋ ਸੌ ਛੋਟ ਹੋ ਜੂਗੀ।
ਨਹੀਂ ਜੈ ਜੀ,
ਹਾਂਜੀ
ਜੈ ਜੀ। ਹਾਂਜੀ, ਹੁਣ ਤੇ ਟਿਕਟਾਂ ਵੀ ਪੈ
ਇਹਦਾ ਪਟਾਕੇ ਪੈ ਲੋ ਸਿਰੇ।
ਹਾਂਜੀ,
ਇਹ, ਪਰ ਜਿਹੜਾ ਕੋਈ ਸਾਂਭ ਲਊ ਨਾ ਸੰਦੀਪ ਭਾਜੀ, ਗਾਂ ਸੱਤਰ ਦੀ ਹੈ ਵੀ, ਠੀਕ ਹੈ ਜੀ।
ਹਾਂ ਬਿਲਕੁਲ। ਨਹੀਂ ਨਸਲ ਨਸਲ
ਇਹ 'ਚ
ਅਸੀਂ
ਬਹੁਤ ਆ ਬੈੜ ਦੀ।
ਕੋਈ ਸ਼ੱਕ ਨਹੀਂ ਹੈਗਾ।
ਪਾ ਦਿੱਤੀ ਆ ਵੀਡੀਓ 'ਚ, ਚਲੋ ਕੋਈ ਵੀਰ ਸਾਂਭ ਲੇ, ਕੋਈ ਇਹਨੂੰ ਤੇਈ ਸੌ ਵਾਲੀ ਬੋਰੀ ਚਾਰ ਲੇ ਕਾਰਗਿਲ ਦੀ, ਤੇ ਫੇਰ ਇਹ ਵਛੀ ਸੱਤਰ ਹਜ਼ਾਰ ਦੀ ਆ।
ਬਿਲਕੁਲ। ਹਾਂ ਨਹੀਂ ਨਹੀਂ ਬਾ ਨਸਲ ਉਹ ਇਹਦੇ ਉੱਪਰ ਤਾਂ ਵੇਖੋ ਰੱਬ ਦਾ ਨਾਂ ਹੀ ਹੈ ਜੀ ਹੁਣ।
ਹਾਂਜੀ, ਆ ਰੱਬ ਦਾ ਨਾਂ ਆ ਜੀ, ਰੱਬ ਦਾ ਨਾਂ।
ਆ ਜਾਓ ਆਓ। ਇਹ ਵੀ ਸੂਈ ਆ।
ਇਹ ਵੀ ਸੂਈ ਹੈ ਜੀ।
ਇਹ ਵੀ ਸੂਈ ਜੇ ਵਛੀ
ਲਓ ਜੀ, ਇਹ ਵੀ ਦੇਖੋ, ਇਹ ਕਾਲੂ ਦਾ ਰੇਟ ਆ ਬਿਲਕੁਲ ਜਾਇਜ਼, ਛੋਟੇ ਛੋਟੇ ਮੁੱਲ ਬਿਲਕੁਲ।
ਜੈ। ਹਾਂਜੀ ਹਾਂਜੀ,
ਆ ਵੇਖੋ ਚਵਾ ਜੋ ਬਿਲਕੁਲ ਵਧੀਆ, ਮੋਟਰ ਹੀ ਵੇਖੋ।
ਬਿਲਕੁਲ ਬਿਲਕੁਲ ਭਾਈ, ਮੋਟਰ ਹੀ ਹੈ ਵੀ। ਵੇਖ ਲਓ ਭਾਵੇਂ ਜੀ,
ਹਾਂ
ਵੇਖੋ ਚਵਾਈਆਂ ਵੇਖੋ ਸੰਦੀਪ ਭਾਜੀ ਤੁਸੀਂ।
ਮੈਂ ਕਹਿੰਦਾ ਚਵਾਈ ਦਾ ਮੈਂ ਨਾ ਹੱਥ ਕਰਾਈ ਪਈ ਆ।
ਕੋਈ ਨੀ ਕੋਈ ਫੜ ਲਈ ਮੈਂ।
ਠੀਕ ਨਹੀਂ, ਠੀਕ ਆ ਠੀਕ ਆ, ਚੱਲਣ ਦੋ ਕਰਾਂਦੇ।
ਵੇਖ ਲਓ ਸੰਦੀਪ ਜੀ।
ਬੱਚਾ ਬੱਚੀ
ਇਹ ਥੱਲੇ ਸੰਦੀਪ ਜੀ
ਨਹੀਂ, ਇਹਦੇ ਮਗਰ ਸੰਦੀਪ ਭਾਜੀ ਵਛਾ ਜੇ।
ਬੱਚਾ।
ਦੁੱਧ ਸਾਨੂੰ ਭਾਜੀ ਉਹਨਾਂ ਪੰਦਰਾਂ ਕਿਲੋ ਦੱਸਿਆ ਵਾ, ਪਰ ਆਪਾਂ ਚੌਦਾਂ ਕਿਲੋ ਦੀ ਭਾਜੀ ਗਰੰਟੀ ਦੇਵਾਂਗੇ ਜੀ।
ਹਾਂਜੀ, ਚੌਦਾਂ ਕਿਲੋ ਗਰੰਟੀ।
ਉਹ ਬੰਦੇ ਨੇ ਕਿਹਾ ਸੀ ਭਾਵੇਂ ਚਾਰ ਡੰਗ ਚੋ,
ਹਾਂਜੀ
ਹਾਂ ਹਾਂ
ਹਾਂਜੀ ਹਾਂਜੀ
ਪੰਦਰਾਂ ਕਿਲੋ ਤੋਂ ਪਾਈਆ ਵੀ ਘਟੂ ਤੇ ਗਾਂ ਰਹਿਣ ਦਿਓ,
ਠੀਕ ਆ,
ਆਪਾਂ ਪਰ ਚੌਦਾਂ ਕਿਲੋ ਕਵਾਂਗੇ, ਅਗਲੇ
ਪਰ ਆਪਾਂ ਚੌਦਾਂ ਕਿਲੋ ਦੀ ਗਰੰਟੀ ਦਵਾਂਗੇ।
ਚਲੋ ਠੀਕ ਆ ਬਿਲਕੁਲ।
ਦੇ ਘਰ ਜਾ ਕੇ ਸੋਲਾਂ ਨਿਕਲੇ, ਠੀਕ ਹੈ ਜੀ। ਮਜ਼ਾ ਅੱਛੇ ਚੀਜ਼ ਦਾ ਸਾਨੂੰ ਕੋਈ ਫੇਰ ਦੋਰੇ ਭੈਣ ਭਰਾ ਕੋਈ ਘਰ ਆਵੇ।
ਫੇਰ ਆਵੇ, ਬਸ ਬਸ ਬਸ, ਫੇਰ ਆ ਗੱਲ ਸਹੀ ਹੈ ਬਾਈ ਜੀ ਬਿਲਕੁਲ। ਹਾਂਜੀ
ਸੰਦੀਪ ਭਾਜੀ, ਮੁੱਲ ਤੇ ਵਛੀ ਦਾ ਬਵੰਜਾ ਕਰ ਲਈਏ, ਪਰ ਅੱਜ ਤੁਹਾਨੂੰ ਪਹਿਲਾਂ ਕਹਿ ਛੱਡਿਆ ਵਾ ਵੀ ਹਵਾ ਨਹੀਂ ਵਗਣ ਦੇਣੀ।
ਹਾਂਜੀ ਹਾਂ
ਹਾਂਜੀ,
ਸੰਦੀਪ ਜੀ, ਦੋ ਪੰਜਾਹ ਤੋਂ ਛੱਡ ਦਿਆਂਗੇ ਜੀ, ਅੜਤਾਲੀ ਹਜ਼ਾਰ ਦੀ।
ਅੜਤਾਲੀ।
ਨਹੀਂ ਸੰਦੀਪ ਭਾਜੀ, ਛਿਆਲੀ ਹਜ਼ਾਰ ਦੀ ਹਾਂ ਨਾ ਹੀ
ਨਹੀਂ ਨਹੀਂ, ਉਹ ਛਿਆਲੀ ਹਜ਼ਾਰ ਦੀ
ਠੀਕ
ਚੱਲਣ ਦੋ।
ਕਿਉਂ?
ਹੈ ਜੀ, ਜੇ ਭਾਜੀ ਉਹਨਾਂ ਕਹਿਤਾ ਤੇ ਛਿਆਲੀ ਦੀ ਦੇ ਦਾਂਗੇ ਜੀ।
ਸਾਨੂੰ ਬਾਲਾ ਦੀ ਸ਼ਕਲ ਵੇਖ ਲੈਂਦੇ ਆ, ਇਹ ਬਾਈ ਨੇ ਥੱਲੇ ਅੱਜ ਹੋਰ ਆਣਾ ਥੱਲੇ।
ਹਾਂ ਠੀਕ ਹੈ ਜੀ। ਬਾਕੀ ਭਾਜੀ ਵੇਖ ਲਓ, ਜੇ ਕੋਈ ਕਸਰ ਆ ਤੇ ਵੇਖ ਲਓ, ਫਿਰ ਵੀ ਮੈਂ ਇਦਾਂ ਦੀ ਵਾਰ ਕੇ ਦੇਣੀ ਨਹੀਂ ਹੈ ਜੀ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ ਦੇਣੀ,
ਹਾਂਜੀ,
ਪੰਦਰਾਂ ਕਿਲੋ ਕਹਿੰਦੇ ਆ, ਚੌਦਾਂ ਕਿਲੋ ਆਪਣੇ ਵੱਲੋਂ ਖੁੱਲਾ ਡੁੱਲਾ ਆ ਜੀ।
ਇੱਥੋਂ ਹੀ ਮਿਲੇ, ਚੱਲਣ ਦੋ। ਮੈਂ ਨਜ਼ਾਰੇ ਬੱਧੇ ਆ ਜੀ, ਵੇਖੋ ਐ ਥੋੜਾ
ਹਾਂ, ਥਾਣਾ ਚਵਾ ਜਿੱਦਾਂ ਮਰਜੀ, ਥੱਲਿਓਂ ਦੀ ਲੱਤਾਂ ਨੂੰ ਜੱਫੀਆਂ ਪਾਓ, ਭਾਵੇਂ ਇਧਰੋਂ ਦੀ ਪਾਓ, ਇਹ ਨਹੀਂ ਕੋਈ ਚੱਕਰ ਹੈਗਾ।
ਯਾ ਚੱਕਰ ਹੀ ਗਈ। ਆਂ ਦੋ, ਇਹ ਗੱਬਣਾ,
ਹਾਂਜੀ, ਨਹੀਂ
ਸੂਈ ਭਾਜੀ ਅਜੇ।
ਇਹ ਵੀ ਸੂਈ।
ਇਹ ਸੂਪੀ ਜੇ ਮਨੇਰ ਦੀ ਜੀ, ਇਹ ਮਨੇਰ ਦੀ
ਹਾਂਜੀ, ਇਹ ਸੂਪ ਹੀ ਭਾਜੀ ਮਨੇਰ ਦੀ।
ਲਓ ਜੀ, ਇਹ ਵੀ ਸੂਈ ਹੈ ਬੈੜ, ਵੇਖੋ ਕਰਾਂ ਦੀ।
ਸੂਈ ਜੇ ਵਛੀ। ਹਾਂਜੀ,
ਹਾਂ ਦੋ, ਦੁੱਧ ਕਿੰਨਾ ਜੀ?
ਅਜੇ
ਭਾਜੀ ਇਹ ਰਾਤ ਦੀ ਸੂਈ, ਅਜੇ ਰਾਤ ਦੀ ਸੂਈ ਆ ਜੀ।
ਬੋਲਾ ਹੀ। ਅੱਛਾ ਬੋਲਾ ਹੀ ਹੈ ਫਿਰ ਤਾਂ।
ਠੀਕ ਹੈ ਜੀ।
ਅਜੇ ਬੋਲਾ ਹੀ ਆ, ਬੋਲਾ ਹੀ ਆ।
ਅਜੇ ਇਹ ਤੇ ਸਮਝੋ ਵੀ ਮੰਨ ਲਓ ਦੁੱਧ ਪੰਦਰਾਂ ਸੋਲਾਂ ਕਿਲੋ ਚਵਾ ਜੂਗੀ, ਅਜੇ ਤੇ ਧਾਰਾਂ ਹੀ ਆ, ਠੀਕ ਹੈ, ਬਿਲਕੁਲ
ਠੀਕ ਆ ਠੀਕ ਆ। ਹਾਂ ਹਾਂ ਠੀਕ ਹੈ।
ਬਾਕੀ ਸੰਦੀਪ ਭਾਜੀ ਹੈ ਇਹ ਵੀ ਠੰਡੀ ਜੇ।
ਪੋਲੀਆਂ, ਇਹ ਨਹੀਂ ਕੋਈ
ਨਹੀਂ ਠੰਡੀ
ਲੋ ਬਤਰ
ਇਹ ਨਹੀਂ ਕੋਈ ਅੱਛੇ ਤਰ੍ਹਾਂ ਹੀ ਆ। ਠੀਕ ਹੈ ਜੀ।
ਠੰਡੀ ਠੰਡੀ ਠੀਕ ਆ, ਚਲੋ ਤੋਰੋ ਕਰਾਂ ਦੇ।
ਹਾਂਜੀ ਹਾਂਜੀ,
ਲਓ ਜੀ, ਠੰਡੀ ਸੀਲ ਠੰਡੀ ਬਿਲਕੁਲ।
ਪਿਓਰ ਜਰਸੀ ਆ ਭਾਜੀ ਡੱਬੀ, ਠੀਕ ਹੈ ਜੀ।
ਜਰਸੀ ਜਰਸੀ ਬਿਲਕੁਲ।
ਪੰਜਾਬ ਵਾਲੀ ਜਰਸੀ ਕੋਈ ਹਿਮਾਚਲ ਵਾਲੀ।
ਇਹ ਵੇਖਿਆ ਰੇਟ ਕਰਾਂ ਦੀ।
ਸੰਦੀਪ ਭਾਜੀ, ਅੱਜ ਇਹਦਾ ਮੁੱਲ ਨਹੀਂ ਕਰਨਾ ਆਪਾਂ।
ਹਾਂ ਕਿਉਂ?
ਨਾ ਜੀ ਨਾ, ਨਹੀਂ ਜੀ, ਇਹਦਾ ਮੁੱਲ ਕੋਈ ਨਹੀਂ ਆ। ਇਹ ਹਾਂ ਨਾ ਹੀ ਪੰਤਾਲੀ ਹਜ਼ਾਰ ਦੀ ਆ ਸੰਦੀਪ ਭਾਜੀ, ਇਹਦਾ ਕੋਈ ਮੁੱਲ ਨਹੀਂਗਾ, ਜਾਣ ਦੋ ਅੱਜ, ਇਹਦਾ ਮੁੱਲ ਨਹੀਂ।
ਜਾਣ ਦੋ ਜਾਣ ਦੋ ਜਾਣ ਦੋ ਬਸ ਠੀਕ ਆ।
ਸੰਦੀਪ ਭਾਜੀ, ਹੁਣ ਆਹ ਲੈ ਗਿਆ ਲਾਸਟ ਪੀਸ, ਇਹਦੇ 'ਚ ਹਵਾ ਮਾਸਾ ਵੀ ਨਹੀਂ ਲੰਘਣ ਦੇਣੀ,
ਗੱਬਣਾ ਬਿਲਕੁਲ, ਹਵਾ ਵੈਸੇ ਵੀ ਨਹੀਂ ਚੱਲਦੀ ਪਈ।
ਐਦਾਂ ਹੀ ਕਰ ਦੇਣਾ ਹੁਣ, ਐਦਾਂ ਹੀ, ਹੁਣ ਨਹੀਂ ਜੀ ਲੰਘਣ ਦੇਣੀ।
ਆਂ ਦੋ, ਸੂਈ ਆ।
ਸੂਈ ਜੇ ਵੀ ਵੱਛੀ ਮਗਰ, ਇਹਦੇ
ਲਓ ਜੀ,
ਪੰਜਾਬ ਪੰਜਾਬ ਦੀ ਜਰਸੀ ਜੇ,
ਮਗਰ ਵੱਛੀ ਜੇ,
ਵਾਹੋ ਵੱਡੀ ਵੱਡੀ ਵੈੜ ਕਰਾਂ
ਠੀਕ ਆ, ਵੱਡੀ ਜਰਸੀ, ਕੋਈ ਛੋਟੀ ਨਹੀਂ ਜੇ,
ਵੱਡੀ ਜਰਸੀ ਆ।
ਮੈਂ। ਨਹੀਂ ਠੀਕ ਆ।
ਕੋਈ ਹਿਮਾਚਲ ਵਾਲੀ ਨਹੀਂ ਆ ਗਈ, ਇਹ ਨਾ ਕੋਈ ਕਹਿ ਦੇ ਵੀ ਹਿਮਾਚਲ ਵਾਲੀ ਆ।
ਅੱਠ ਵਜੇ ਦੀ ਸੰਦੀਪ ਭਾਜੀ ਚਵਾਈ ਆ ਵੈੜ ਦੀ, ਬੁੱਟਾਂ ਕੋ ਵੱਛੀ ਲਈ ਆ, ਚਵਾ ਲੱਗਾ ਆ ਇੱਕ ਨੰਬਰ।
ਹੂੰ ਹੂੰ ਬਸ ਠੀਕ ਆ। ਹਾਂ ਨਹੀਂ ਨਹੀਂ ਠੀਕ ਆ।
ਹਾਂਜੀ,
ਆਂ ਦੋ,
ਬਾਕੀ ਵੀਰ ਜੀ ਬਿਲਕੁਲ ਠੰਡੀ ਧੀਰੀ ਆ।
ਇਹ ਨਹੀਂ ਜਿਹੜੀ ਗਾਂ ਥੱਲੇ ਮਰਜ਼ੀ ਇਦਾਂ ਹੀ ਬਹਿੰਦੇ ਜਾਓ।
ਠੀਕ ਹੈ ਜੀ। ਬਾਕੀ ਇਹ ਨਹੀਂ ਆ ਵੀ ਵੇਖ ਲਓ ਚਵਾਜ ਨੂੰ ਲੱਗਾ।
ਚੱਕਰ ਹੀ ਕੋਈ ਨਹੀਂ। ਆ ਵੇਖੋ, ਬਸ ਠੀਕ ਆ।
ਮੋਟਰਾਂ ਲੱਗੀਆਂ ਮੋਟਰਾਂ।
ਮੋਟਰਾਂ ਮੋਟਰਾਂ ਲੱਗਿਆ ਜੀ, ਕਿਸੇ ਇੱਕ ਦੀ, ਕਿਸੇ ਦੋ ਦੀ, ਕਿਸੇ ਤਿੰਨ ਦੀ।
ਹਾਂਜੀ ਹਾਂਜੀ,
ਚਲੋ ਲਈ ਚਲੋ ਕਰਾਂ ਦੀ।
ਇਹਦੇ ਮਗਰ ਵੱਛੀ ਆ ਸੰਦੀਪ ਭਾਜੀ।
ਵੱਛੀ, ਠੀਕ ਆ।
ਹਾਂਜੀ, ਚੱਲ ਪੁੱਤ।
ਹਾਂਜੀ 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 ਬਾਈ ਜੀ, ਲਾਸਟ ਪੀਸ ਸੀ ਬਸ।
ਸੰਦੀਪ ਭਾਜੀ ਤੁਹਾਨੂੰ ਦੱਸਿਆ ਸੀ ਇਹ ਲਾਸਟ ਪੀਸ ਆ, ਲਾਸਟ, ਇਹਦੇ 'ਚ ਹਵਾ ਨੀ ਆਪਾਂ ਲੰਘਣ ਦੇਣੀ ਅੱਜ।
ਬੋਲੋ, ਇੱਕੋ ਹੀ ਗੱਲ।
ਚਾਲੀ ਹਜ਼ਾਰ ਕਰ ਲਈ ਸੰਦੀਪ ਜੀ?
ਨਹੀਂ
ਮੈਨੂੰ ਕਰਨਾ ਹੀ ਨਹੀਂ, ਤੁਸੀਂ ਕਰਨਾ
ਹਾਂਜੀ,
ਕਰਨਾ ਹੀ ਨਹੀਂ, ਕਰਨਾ ਹੀ ਨਹੀਂ ਸੰਦੀਪ ਭਾਜੀ।
ਹੀ ਨਹੀਂ, ਮੈਨੂੰ ਪਤਾ।
ਅਠੱਤੀ ਹਜ਼ਾਰ ਦੀ ਸੰਦੀਪ ਜੀ ਦੇ ਦਿਆਂਗੇ ਜੀ।
ਠੀਕ।
ਨਹੀਂ ਸੰਦੀਪ ਭਾਜੀ, ਛੱਤੀ ਹਜ਼ਾਰ ਦੀ,
ਓ ਛੱਤੀ ਹਜ਼ਾਰ ਦੀ ਜਾਣ ਦੋ, ਨਹੀਂ
ਠੀਕ ਹੈ ਜੀ, ਪਰ ਭਾਈ ਦੇਣੀ ਨਹੀਂ ਕਿਸੇ ਨੇ, ਜਰਸੀ ਵੱਡੀ ਆ ਪੰਜਾਬ ਵਾਲੀ।
ਪੰਜ ਸੌ ਛੱਤੀ ਦਾ ਛੱਡਾਂਗੇ।
ਪੂਰੇ ਪੈਂਤੀ ਦੀ ਜਾਣ ਦੋ,
ਹਾਂ, ਦੇ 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 ਦੋ ਜੀ, ਜੇ ਕਹਿਤਾ ਤੁਸੀਂ ਪੈਂਤੀ ਦੀ,
ਜੇ ਭਾਈ ਨੇ ਕਹਿ ਤਾਂ ਪੈਂਤੀ ਦੇ ਦਾਂਗੇ,
ਪੈਂਤੀ ਹਜ਼ਾਰ ਚੱਲਣ ਦੋ।
ਪੈਂਤੀ ਦੀ।
ਸੌ ਵੀ ਛੱਡਾਂਗੇ ਪੈਂਤੀ ਚੋਂ ਵੀ।
ਠੀਕ ਆ।
ਹਾਂਜੀ।
ਲਓ ਜੀ, ਵੇਖ ਲਓ ਪੰਜ ਗਾਵਾਂ, ਪਰ ਚੈੱਕ ਕਰਕੇ ਚੁਆਈ ਕਰਕੇ ਹਨਾ ਬਾਈ ਜੀ, ਆਰ ਪੂਰੀ ਤਸੱਲੀ ਨਾਲ।
ਹਾਂਜੀ ਹਾਂਜੀ ਸੰਦੀਪ ਭਾਜੀ, ਤਸੱਲੀ ਕਰਕੇ।
ਚਲੋ ਬੋਲੋ ਨੰਬਰ ਜੀ ਆਪਣਾ।
ਚੁਰਾਸੀ ਦੋ ਪਝੱਤਰ ਛੱਬੀ ਛੇ ਬਿਆਸੀ, ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ ਜੀ।
ਠੀਕ ਆ। ਪਿੰਡ ਜੀ?
ਪਿੰਡ ਕੋਟ ਖਜ਼ਾਨਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।